ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਹ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਜਦੋਂ ਆਪਣੇ ਘਰ ਦੇ ਵਿੱਚ ਖਾਲਸਾ ਜੀ ਬਹੁਤ ਜ਼ਿਆਦਾ ਗਰੀਬੀ ਆ ਜਾਂਦੀ ਏ ਜਾਂ ਆਪਣੇ ਸਿਰ ਬਹੁਤ ਜ਼ਿਆਦਾ ਕਰਜ਼ਾ ਚੜ੍ਹ ਜਾਂਦਾ ਏ, ਇਹ ਇੱਕ ਇਸ ਤਰ੍ਹਾਂ ਦਾ ਟਾਈਮ ਹੁੰਦਾ ਏ ਖਾਲਸਾ ਜੀ। ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਆਪਣੇ ਜੋ ਰਿਸ਼ਤੇਦਾਰ, ਸਾਕ ਸੰਬੰਧੀ ਜਾਂ ਸਾਰੇ ਜੋ ਭੈਣ ਭਰਾ ਹੁੰਦੇ ਨੇ, ਉਹ ਵੀ ਸਮਾਂ ਦੇਖ ਕੇ ਆਪਣੇ ਤੋਂ ਪਾਸਾ ਵੱਟ ਜਾਂਦੇ ਨੇ। ਤੇ ਖਾਲਸਾ ਜੀ, ਜੇ ਸੋਚੀਏ ਕਿ ਆਪਣੇ ਤੇ ਕਰਜ਼ਾ ਕਿਵੇਂ ਚੜ੍ਹਦਾ, ਕਿਉਂ ਆਪਣੇ ਸਿਰ ਇੰਨਾ ਕਰਜ਼ਾ ਹੋ ਜਾਂਦਾ ਏ, ਆਪਾਂ ਨੂੰ ਆਪਣੀ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਨੇ। ਕਈ ਭੈਣ ਭਰਾਵਾਂ ਦੀ ਤਾਂ ਖਾਲਸਾ ਜੀ ਇਹ ਸੋਚ ਹੁੰਦੀ ਏ ਕਿ ਉਹ ਖਰਚੇ ਬਹੁਤ ਕਰਦਾ ਸੀ, ਆਪਣੀ ਚਾਦਰ ਦੇਖ ਕੇ ਪੈਰ ਪਸਾਰਦਾ ਤੇ ਇੰਨਾ ਸਿਰ ਕਰਜ਼ਾ ਨਾ ਚੜ੍ਹਦਾ। ਖਾਲਸਾ ਜੀ, ਕਦੇ ਵੀ ਥੋੜ੍ਹੇ ਬਹੁਤ ਖਰਚੇ ਦੇ ਨਾਲ ਬੰਦੇ ਦੇ ਸਿਰ ਤੇ ਕਰਜ਼ਾ ਨਹੀਂ ਚੜ੍ਹਦਾ। ਉਸ ਸਮੇਂ ਖਾਲਸਾ ਜੀ ਕਿਸੇ ਵੀ ਇਨਸਾਨ ਦੇ ਉੱਪਰ ਕਰਜ਼ਾ ਹੁੰਦਾ ਏ ਜਿਸ ਸਮੇਂ ਉਸ ਦੇ ਘਰ ਦੇ ਵਿੱਚ ਉਸ ਨੂੰ ਕੋਈ ਨਾਮੁਰਾਦ ਬਿਮਾਰੀ ਘੇਰ ਲੈਂਦੀ ਏ, ਉਸ ਸਮੇਂ ਖਾਲਸਾ ਜੀ ਉਸ 'ਤੇ ਕਰਜ਼ਾ ਚੜ੍ਹਦਾ ਏ, ਕਿਉਂਕਿ ਉਹਦੇ ਮਨ ਦੇ ਵਿੱਚ ਖਾਲਸਾ ਜੀ ਇਹ ਸੋਚ ਹੁੰਦੀ ਏ ਪਰਿਵਾਰ ਦੇ ਪ੍ਰਤੀ ਕਿ ਪੈਸੇ ਦਾ ਕੀ ਏ, ਪੈਸਾ ਤਾਂ ਮੈਂ ਕੱਲ੍ਹ ਨੂੰ ਬਣਾ ਲਵਾਂਗਾ, ਜੇਕਰ ਇਹ ਮੇਰਾ ਪਰਿਵਾਰ ਦਾ ਮੈਂਬਰ ਮੇਰੇ ਤੋਂ ਖੋਹਿਆ ਗਿਆ ਤਾਂ ਇਹ ਮੇਰੇ ਤੋਂ ਵਾਪਸ ਨਹੀਂ ਮੁੜਨਾ। ਪੈਸੇ ਦਾ ਕੋਈ ਨਹੀਂ, ਪੈਸੇ ਤਾਂ ਜਿਵੇਂ ਖਾਲਸਾ ਜੀ ਸਿਆਣੇ ਕਹਿੰਦੇ ਨੇ ਕਿ ਪੈਸਾ ਹੱਥਾਂ ਦੀ ਮੈਲ ਏ, ਪੈਸਾ ਤਾਂ ਫਿਰ ਵੀ ਖਾਲਸਾ ਜੀ ਬਣ ਜਾਂਦਾ ਹੈ, ਪਰ ਜੋ ਇਨਸਾਨ ਆਪਣੇ ਤੋਂ ਦੂਰ ਹੋ ਜਾਵੇ, ਆਪਣੇ ਮਾਤਾ ਪਿਤਾ ਜਾਂ ਉਹਨਾਂ ਦੇ ਬੱਚਾ ਕੋਈ ਦੂਰ ਹੋ ਜਾਵੇ, ਖਾਲਸਾ ਜੀ ਉਹ ਸਾਰੀ ਜ਼ਿੰਦਗੀ ਨਹੀਂ ਆਪਾਂ ਲੈ ਸਕਦੇ, ਉਹਨੂੰ ਸਾਰੀ ਜ਼ਿੰਦਗੀ ਆਪਾਂ ਨਹੀਂ ਮੋੜ ਕੇ ਲਿਆ ਸਕਦੇ। ਇਸ ਲਈ ਖਾਲਸਾ ਜੀ ਜਦੋਂ ਕੋਈ ਆਪਣੇ ਘਰ ਦੇ ਵਿੱਚ ਨਾਮੁਰਾਦ ਬਿਮਾਰੀ ਪੈਰ ਧਰ ਲੈਂਦੀ ਏ ਤੇ ਆਪਾਂ ਆਪਣੀਆਂ ਸਾਰੀਆਂ ਕੋਸ਼ਿਸ਼ਾਂ ਕਰਦੇ ਹਾਂ, ਸਾਰਾ ਕੁਝ ਵੇਚ ਵੱਟ ਕੇ ਆਪਾਂ ਆਪਣੇ ਘਰ ਦੇ ਮੈਂਬਰ ਨੂੰ ਠੀਕ ਕਰਨਾ ਚਾਹੁੰਦੇ ਹਾਂ, ਜਿਸ ਕਰਕੇ ਖਾਲਸਾ ਜੀ ਆਪਣੇ ਉੱਪਰ ਇੰਨਾ ਕਰਜ਼ਾ ਹੋ ਜਾਂਦਾ ਹੈ।
ਕਿਸੇ ਦਾ ਵੀ ਖਾਲਸਾ ਜੀ ਕਦੇ ਜੀਅ ਨਹੀਂ ਕਰਦਾ ਕਿ ਅਸੀਂ ਕਿਸੇ ਤੋਂ ਮੰਗ ਕੇ ਖਾਈਏ ਜਾਂ ਅਸੀਂ ਕਿਸੇ ਅੱਗੇ ਝੋਲੀ ਅੱਡੀਏ, ਤੇ ਨਾ ਹੀ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਕਿਸੇ ਤੇ ਇਸ ਤਰ੍ਹਾਂ ਦਾ ਸਮਾਂ ਲੈ ਕੇ ਆਉਣ ਕਿ ਉਹਨਾਂ ਨੂੰ ਕਿਸੇ ਦੇ ਅੱਗੇ ਝੋਲੀ ਅੱਡਣੀ ਪਵੇ। ਇੱਕ ਉਸ ਪਰਮਾਤਮਾ ਤੋਂ ਬਿਨਾਂ ਖਾਲਸਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਇਸ ਤਰ੍ਹਾਂ ਦੇ ਦਿਨ ਕਿਸੇ ਨੂੰ ਵੀ ਨਾ ਦਿਖਾਵੇ। ਤੇ ਇੱਕ ਖਾਲਸਾ ਜੀ, ਜਦੋਂ ਆਪਾਂ ਕਿਸੇ ਦਾ ਪੱਕਾ ਦੇਖ ਕੇ ਆਪਣਾ ਕੱਚਾ ਵੀ ਢਾਹ ਲੈਂਦੇ ਹਾਂ, ਬੇਹੋਸ਼ੀ ਦੇ ਵਿੱਚ ਆਪਾਂ ਇਸ ਤਰ੍ਹਾਂ ਦਾ ਕੰਮ ਕਰਦੇ ਹਾਂ, ਆਪਾਂ ਆਪਣੀ ਚਾਦਰ ਦੇਖ ਕੇ ਪੈਰ ਨਹੀਂ ਪਸਾਰਦੇ, ਆਪਾਂ ਆਪਣੇ ਤੋਂ ਨੀਵਿਆਂ ਵੱਲ ਦੇਖ ਕੇ ਨਹੀਂ ਚੱਲਦੇ ਖਾਲਸਾ ਜੀ, ਤਾਂ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਵੀ ਖਾਲਸਾ ਜੀ ਆਪਣੇ ਸਿਰ ਬਹੁਤ ਜ਼ਿਆਦਾ ਕਰਜ਼ਾ ਹੋ ਜਾਂਦਾ ਹੈ। ਤੇ ਜਦੋਂ ਖਾਲਸਾ ਜੀ ਕਿਸੇ ਵੀ ਵੀਰ ਭੈਣ ਤੇ ਬਹੁਤ ਜ਼ਿਆਦਾ ਕਰਜ਼ਾ ਹੋ ਜਾਂਦਾ ਏ, ਉਹਨੂੰ ਸਵੇਰੇ ਸ਼ਾਮ ਰੋਟੀ ਦੀ ਫਿਕਰ ਰਹਿਣ ਲੱਗ ਜਾਂਦੀ ਏ। ਦੋ ਟਾਈਮ ਦੀ ਰੋਟੀ ਦੀ ਵੀ ਖਾਲਸਾ ਜੀ ਫਿਕਰ ਸਤਾਉਂਦੀ ਏ। ਇਸ ਤਰ੍ਹਾਂ ਦੇ ਖਾਲਸਾ ਜੀ ਜੇ ਤੁਹਾਡੇ ਤੇ ਹਾਲਾਤ ਹੋਣ ਤਾਂ ਤੁਸੀਂ ਕਦੇ ਵੀ ਗਲਤ ਕਦਮ ਨਹੀਂ ਚੱਕਣਾ, ਤੁਸੀਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੇ ਭਰੋਸਾ ਰੱਖਣਾ ਹੈ। ਕਿਉਂਕਿ ਖਾਲਸਾ ਜੀ ਇਹ ਜੋ ਸਮਾਂ ਹੁੰਦਾ ਏ, ਮਾੜਾ ਚੰਗਾ ਸਮਾਂ ਤਾਂ ਨਿਕਲ ਹੀ ਜਾਣਾ ਹੁੰਦਾ ਏ, ਪਰ ਜੇਕਰ ਆਪਾਂ ਕੋਈ ਗਲਤ ਕਦਮ ਚੱਕਦੇ ਹਾਂ, ਗਲਤ ਕਦਮ ਚੱਕ ਕੇ ਆਪਣੀ ਜ਼ਿੰਦਗੀ ਖਤਮ ਕਰਦੇ ਹਾਂ, ਜਿਸ ਦੇ ਨਾਲ ਆਪਾਂ ਆਪਣੇ ਸਾਰੇ ਹੀ ਪਰਿਵਾਰ ਨੂੰ ਦੁੱਖਾਂ ਦੇ ਵਿੱਚ ਪਾ ਜਾਂਦੇ ਹਾਂ। ਖਾਲਸਾ ਜੀ ਜਿਵੇਂ ਸਵੇਰ ਤੋਂ ਬਾਅਦ ਰਾਤ ਹੁੰਦੀ ਏ, ਰਾਤ ਤੋਂ ਬਾਅਦ ਫਿਰ ਸਵੇਰ ਹੁੰਦੀ ਏ, ਇਸ ਤਰ੍ਹਾਂ ਖਾਲਸਾ ਜੀ ਹਾਲਾਤ ਤੇ ਸਮਾਂ ਇੱਕ ਤਰ੍ਹਾਂ ਦਾ ਨਹੀਂ ਰਹਿੰਦਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਜ਼ਰੂਰ ਕਿਰਪਾ ਹੁੰਦੀ ਏ। ਜੇਕਰ ਆਪਾਂ ਖਾਲਸਾ ਜੀ ਸਾਰਾ ਪਰਿਵਾਰ ਰਲ ਮਿਲ ਕੇ ਮਿਹਨਤ ਕਰੀਏ, ਆਪਸ ਵਿੱਚ ਮਿਲ ਜੁਲ ਕੇ ਰਹੀਏ, ਤੇ ਆਪਾਂ ਇਸ ਪ੍ਰੋਬਲਮ ਦਾ ਸਾਹਮਣਾ ਵੀ ਕਰ ਸਕਦੇ ਹਾਂ। ਪਰ ਜਦੋਂ ਖਾਲਸਾ ਜੀ ਆਪਣੇ ਸਿਰ ਬਹੁਤ ਜ਼ਿਆਦਾ ਕਰਜ਼ਾ ਹੋ ਜਾਂਦਾ ਏ, ਉਸ ਸਮੇਂ ਆਪਣੇ ਘਰ ਦੇ ਵਿੱਚ ਸਿਰਫ ਲੜਾਈ ਕਲੇਸ਼, ਆਪਸ ਵਿੱਚ ਆਪਾਂ ਲੜਦੇ ਰਹਿੰਦੇ ਹਾਂ ਬਿਨਾਂ ਵਜ੍ਹਾ ਤੋਂ। ਖਾਲਸਾ ਜੀ ਆਪਣੇ ਘਰ ਦੇ ਵਿੱਚ ਲੜਾਈ ਕਲੇਸ਼ ਬਣਿਆ ਰਹਿੰਦਾ ਹੈ, ਜਿਸ ਦੇ ਕਰਕੇ ਆਪਣੇ ਘਰ ਦੇ ਵਿੱਚ ਜੇ ਆਪਾਂ ਮਿਹਨਤ ਵੀ ਕਰਦੇ ਹਾਂ ਤੇ ਮਿਹਨਤ ਕਰਨ ਦੇ ਬਾਵਜੂਦ ਵੀ ਆਪਣੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ। ਇਸ ਤਰ੍ਹਾਂ ਖਾਲਸਾ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਮੈਂ ਆਪਣਾ ਖੁਦ ਦਾ ਐਕਸਪੀਰੀਅੰਸ ਵੀ ਸਾਂਝਾ ਕਰਾਂਗੀ ਕਿ ਜਦੋਂ ਸਾਡੇ ਸਿਰ ਬਹੁਤ ਜ਼ਿਆਦਾ ਕਰਜ਼ਾ ਹੋ ਗਿਆ ਸੀ ਤੇ ਕਿਵੇਂ ਉਸ ਕਰਜ਼ੇ ਨੂੰ ਅਸੀਂ ਦੂਰ ਕੀਤਾ, ਕਿਵੇਂ ਸਾਡੇ ਸਿਰੋਂ ਕਰਜ਼ਾ ਲੱਥਿਆ। ਤੇ ਇਸ ਵੀਡੀਓ ਨੂੰ ਖਾਲਸਾ ਜੀ ਤੁਸੀਂ ਐਂਡ ਦੇ ਤੱਕ ਜ਼ਰੂਰ ਦੇਖਿਓ ਕਿਵੇਂ ਆਪਣੇ ਸਿਰ ਤੇ ਚੜ੍ਹਿਆ ਇੰਨਾ ਕਰਜ਼ਾ ਆਪਾਂ ਦੂਰ ਕਰ ਸਕਦੇ ਹਾਂ। ਜਦੋਂ ਤੁਸੀਂ ਇਹ ਸਾਰੀ ਵੀਡੀਓ ਦੇਖੋਗੇ ਖਾਲਸਾ ਜੀ, ਤੁਹਾਨੂੰ ਆਪਣੇ ਆਪ ਹੀ ਸਮਝ ਆ ਜਾਵੇਗੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਖਾਲਸਾ ਜੀ, ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਤੁਸੀਂ ਵੀਡੀਓ ਸ਼ੇਅਰ ਕਰੋਗੇ ਤਾਂ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ। ਇਸ ਕਰਕੇ ਰਿਕਵੈਸਟ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸੋ ਇਸੇ ਤਰ੍ਹਾਂ ਖਾਲਸਾ ਜੀ, ਜਿਵੇਂ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਆ ਕਿ ਕਰਜ਼ਾ ਉਸ ਸਮੇਂ ਹੁੰਦਾ ਏ ਜਾਂ ਤਾਂ ਆਪਣੀ ਘਰ ਦੇ ਵਿੱਚ ਨਾਮੁਰਾਦ ਬਿਮਾਰੀ ਜਦੋਂ ਪੈਰ ਧਰ ਲੈਂਦੀ ਏ ਤੇ ਜਾਂ ਫਿਰ ਜਦੋਂ ਆਪਾਂ ਬੇਹੋਸ਼ੀ ਦੇ ਵਿੱਚ ਆਪਣੇ ਹੋਸ਼ ਖੋ ਬੈਠਦੇ ਹਾਂ ਤੇ ਬੇਹੋਸ਼ੀ ਦੇ ਵਿੱਚ ਆਪਾਂ ਉਲਟੇ ਸਿੱਧੇ ਕੰਮ ਕਰਨੇ ਸ਼ੁਰੂ ਕਰ ਦਿੰਦੇ ਹਾਂ। ਆਪਣੇ ਤੋਂ ਵੱਡਿਆਂ ਵੱਲ ਦੇਖ ਕੇ ਆਪਾਂ ਆਪਣਾ ਸਾਰਾ ਕੁਝ ਖਰਾਬ ਕਰ ਲੈਂਦੇ ਹਾਂ। ਇਹ ਦੋ ਹਾਲਾਤਾਂ ਦੇ ਵਿੱਚ ਖਾਲਸਾ ਜੀ, ਤੇ ਜਾਂ ਫਿਰ ਗਰੀਬੀ ਦੇ ਵਿੱਚ ਜਦੋਂ ਇੱਕ ਗਰੀਬ ਬੰਦਾ ਕੋਈ ਉਹਨਾਂ 'ਤੇ ਸਮੇਂ ਦੀ ਮਾੜੀ ਘੜੀ ਆ ਜਾਂਦੀ ਏ, ਉਸ ਸਮੇਂ ਕਿਸੇ ਸਮੇਂ ਉਹ ਕਰਜ਼ਾ ਚੁੱਕ ਕੇ ਆਪਣੇ ਪਰਿਵਾਰ ਦੇ ਲਈ ਸਭ ਕੁਝ ਕਰਦਾ ਏ ਤੇ ਉਹ ਕਰਜ਼ਾ ਉਸ ਤੋਂ ਲਾਹਿਆ ਨਹੀਂ ਜਾਂਦਾ, ਜਿਸ ਦੇ ਕਰਕੇ ਖਾਲਸਾ ਜੀ ਉਸ 'ਤੇ ਕਰਜ਼ੇ ਦਾ ਬਹੁਤ ਜ਼ਿਆਦਾ ਪਹਾੜ ਹੋ ਜਾਂਦਾ ਏ। ਇਸ ਤਰ੍ਹਾਂ ਖਾਲਸਾ ਜੀ, ਸਾਡੇ ਪਰਿਵਾਰ ਦੇ ਵਿੱਚ ਮੇਰੇ ਮਦਰ, ਮੇਰੇ ਮੰਮੀ ਜੀ ਬਹੁਤ ਜ਼ਿਆਦਾ ਬਿਮਾਰ ਹੋ ਗਏ ਸਨ। ਉਹਨਾਂ ਨੂੰ ਇੱਕ ਬਹੁਤ ਜ਼ਿਆਦਾ ਨਾਮੁਰਾਦ ਬਿਮਾਰੀ ਹੋ ਗਈ ਸੀ, ਜਿਸ ਦੇ ਕਰਕੇ ਸਾਡੇ ਕੋਲ ਖਾਲਸਾ ਜੀ ਇੰਨੀ ਜ਼ਿਆਦਾ ਵਧੀਆ ਪਰਿਵਾਰ ਤੋਂ ਅਸੀਂ ਨਹੀਂ ਸੀ। ਸਾਡੇ ਕੋਲ ਵਾਹਿਗੁਰੂ ਦਾ ਦਿੱਤਾ ਬਹੁਤ ਕੁਛ ਸੀ, ਜ਼ਮੀਨ ਵੀ ਸੀ, ਪਰ ਖਾਲਸਾ ਜੀ ਜੋ ਇਸ ਤਰ੍ਹਾਂ ਦੀਆਂ ਬਿਮਾਰੀਆਂ ਨੇ ਉਹ ਇਨਸਾਨ ਨੂੰ ਬਿਲਕੁਲ ਤੋੜ ਦਿੰਦੀਆਂ ਨੇ। ਅਸੀਂ ਆਪਣੀ ਪੂਰੀ ਵਾਹ ਲਗਾਈ, ਆਪਣੀ ਮੰਮੀ ਦੀ ਜੋ ਵੀ ਟਰੀਟਮੈਂਟ ਕਰਵਾਉਣਾ ਸੀ ਮਾਤਾ ਜੀ ਦਾ, ਉਹ ਅਸੀਂ ਹਰ ਇੱਕ ਜਗ੍ਹਾ 'ਤੇ ਗਏ, ਜਿਸ ਦੇ ਲਈ ਸਾਡੇ ਕੋਲ ਇੰਨਾ ਪੈਸਾ ਨਹੀਂ ਸੀ ਹੁੰਦਾ ਅਸੀਂ ਹਰ ਸਮੇਂ ਕਦੇ ਕਿਸੇ ਤੋਂ ਪੈਸੇ ਫੜਨੇ ਤੇ ਕਦੇ ਕਿਸੇ ਤੋਂ, ਹਰ ਜਗ੍ਹਾ ਤੋਂ ਪੈਸੇ ਫੜ ਕੇ ਇਲਾਜ ਕਰਵਾਇਆ, ਕਿਉਂਕਿ ਖਾਲਸਾ ਜੀ ਇਹ ਸੀ ਕਿ ਸਾਡੇ ਮਾਤਾ ਜੀ ਠੀਕ ਹੋ ਜਾਣ। ਪਰ ਖਾਲਸਾ ਜੀ ਜਿਵੇਂ ਅਸੀਂ ਬਹੁਤ ਆਪਣੀ ਕੋਸ਼ਿਸ਼ ਕੀਤੀ, ਪਰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਜੋ ਮਨਜ਼ੂਰ ਸੀ ਉਹੀ ਹੋਣਾ ਸੀ। ਸਾਡੇ ਮਾਤਾ ਜੀ ਵੀ ਨਹੀਂ ਰਹੇ, ਪਰ ਸਾਡੇ ਸਿਰ ਉਸ ਸਮੇਂ ਬਹੁਤ ਜ਼ਿਆਦਾ ਕਰਜ਼ਾ ਹੋ ਗਿਆ ਸੀ, ਜਿਸ ਨੂੰ ਲਾਹੁਣ ਦੇ ਲਈ ਖਾਲਸਾ ਜੀ ਸਾਡੇ ਕੋਲ ਕੋਈ ਰਸਤਾ ਵੀ ਨਹੀਂ ਰਿਹਾ ਸੀ। ਅਸੀਂ ਮਿਹਨਤ ਵੀ ਬਹੁਤ ਕਰਦੇ ਸੀ, ਆਪਣੇ ਪਿਤਾ ਜੀ ਦੇ ਨਾਲ ਬਹੁਤ ਮਿਹਨਤ ਕਰਨੀ, ਆਪਣਾ ਸਟੱਡੀ ਵੀ ਕਰਨੀ, ਪੜ੍ਹਨ ਜਾਣਾ, ਫਿਰ ਆਪਣੇ ਘਰ ਦੇ ਕੰਮਕਾਰ ਵੀ ਕਰਨੇ, ਪਰ ਫਿਰ ਵੀ ਖਾਲਸਾ ਜੀ ਘਰ ਦੇ ਵਿੱਚ ਬਰਕਤ ਨਾ ਪੈਣੀ ਤੇ ਜਿਨ੍ਹਾਂ ਤੋਂ ਪੈਸੇ ਫੜੇ ਸੀ ਉਹਨਾਂ ਨੇ ਸਵੇਰੇ ਸ਼ਾਮ ਦਰਵਾਜ਼ੇ 'ਤੇ ਆ ਕੇ ਖੜ੍ਹ ਜਾਣਾ ਤੇ ਬਹੁਤ ਹੀ ਮਨ ਨੂੰ ਦੁੱਖ ਹੋਣਾ ਕਿ ਇੱਕ ਅਸੀਂ ਆਪਣਾ ਫੈਮਿਲੀ ਮੈਂਬਰ ਗਵਾਇਆ ਤੇ ਦੂਸਰਾ ਇਹਨਾਂ ਨੂੰ ਇਹ ਆਪਣੇ ਪੈਸੇ ਦੀ ਪਈ ਏ। ਚਲੋ ਉਹਨਾਂ ਨੇ ਸਾਡੀ ਇੱਕ ਸਮੇਂ ਮਦਦ ਵੀ ਕੀਤੀ ਸੀ, ਪਰ ਫਿਰ ਵੀ ਖਾਲਸਾ ਜੀ ਸਮਝ ਨਾ ਹੋਣ ਦੇ ਬਾਵਜੂਦ, ਨਾ ਸਮਝੇ ਬੱਚੇ ਨੂੰ ਪਤਾ ਨਹੀਂ ਹੁੰਦਾ ਕਿ ਮੇਰੇ ਲਈ ਕੀ ਚੰਗਾ ਏ, ਇਸ ਨੇ ਕੀ ਮੈਨੂੰ ਔਖੇ ਸਮੇਂ ਦੇ ਵਿੱਚ ਮੇਰੀ ਮਦਦ ਕੀਤੀ ਏ ਤੇ ਮੈਨੂੰ ਇਸ ਤਰ੍ਹਾਂ ਨਹੀਂ ਬੋਲਣਾ ਚਾਹੀਦਾ। ਤਾਂ ਉਸ ਸਮੇਂ ਸਾਨੂੰ ਬਹੁਤ ਔਖਾ ਲੱਗਣਾ ਜਦੋਂ ਕਿਸੇ ਨੇ ਆ ਕੇ ਗੇਟ 'ਤੇ ਖੜ੍ਹਨਾ ਤੇ ਹਾਲਾਤ ਬਹੁਤ ਜ਼ਿਆਦਾ ਖਾਲਸਾ ਜੀ ਮਾੜੇ ਹੋ ਗਏ ਸੀ। ਪਰ ਜਦੋਂ ਵੀ ਖਾਲਸਾ ਜੀ ਤੁਹਾਡੇ ਘਰ ਦੇ ਹਾਲਾਤ ਇੰਨੇ ਬੁਰੇ ਹੋਣ, ਤੁਹਾਡੇ ਸਿਰ ਬਹੁਤ ਜ਼ਿਆਦਾ ਕਰਜ਼ਾ ਹੋ ਜਾਵੇ, ਤਾਂ ਤੁਸੀਂ ਬਿਲਕੁਲ ਵੀ ਨਹੀਂ ਟੁੱਟਣਾ। ਮੰਨਦੇ ਹਾਂ ਕਿ ਉਸ ਸਮੇਂ ਖਾਲਸਾ ਜੀ ਰੋਟੀ ਖਾਣ ਦੇ ਲਈ ਵੀ ਨਹੀਂ ਹੁੰਦੀ, ਇੱਕ ਆਟਾ ਵੀ ਨਹੀਂ ਹੁੰਦਾ ਘਰ ਦੇ ਵਿੱਚ ਆਪਣੇ ਕੋਲ ਰੋਟੀ ਬਣਾਉਣ ਦੇ ਲਈ। ਬਹੁਤ ਮਾੜੇ ਤੋਂ ਮਾੜੇ ਖਾਲਸਾ ਜੀ ਹਾਲਾਤ ਹੋ ਜਾਂਦੇ ਨੇ, ਪਰ ਫਿਰ ਵੀ ਖਾਲਸਾ ਜੀ ਤੁਸੀਂ ਆਪਣੇ ਗੁਰੂ 'ਤੇ ਭਰੋਸਾ ਰੱਖਣਾ ਹੈ। ਅਸੀਂ ਆਪਣੇ ਗੁਰੂ 'ਤੇ ਭਰੋਸਾ ਰੱਖਿਆ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ 'ਤੇ ਜਾਣਾ। ਹਰ ਰੋਜ਼ ਖਾਲਸਾ ਜੀ ਸਵੇਰੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਨੰਗੇ ਪੈਰ ਗੁਰਦੁਆਰਾ ਸਾਹਿਬ ਜਾਣਾ, ਸੇਵਾ ਕਰਨੀ, ਸਿਮਰਨ ਕਰਨਾ ਹਰ ਰੋਜ਼ ਅੰਮ੍ਰਿਤ ਵੇਲੇ। ਬਹੁਤ ਜ਼ਿਆਦਾ ਜ਼ਿੰਦਗੀ ਦੇ ਵਿੱਚ ਹਾਲਾਤ ਮਾੜੇ ਵੀ ਦੇਖੇ ਤੇ ਚੰਗੇ ਵੀ। ਤੇ ਗੁਰਦੁਆਰਾ ਸਾਹਿਬ ਖਾਲਸਾ ਜੀ ਜਾ ਕੇ ਆ ਕੇ ਪੰਜ ਬਾਣੀਆਂ ਦੇ ਪਾਠ ਕਰਨੇ, ਸੁਖਮਨੀ ਸਾਹਿਬ ਦਾ ਪਾਠ ਕਰਨਾ, ਉਸ ਤੋਂ ਬਾਅਦ ਦੇ ਵਿੱਚ ਅਸੀਂ ਕੰਮਾਂ ਕਾਰਾਂ 'ਚ ਲੱਗਣਾ ਤੇ ਸ਼ਾਮ ਦੇ ਸਮੇਂ ਅਸੀਂ ਰਹਿਰਾਸ ਸਾਹਿਬ ਦਾ ਮੈਂ ਪਾਠ ਕਰਨਾ। ਇਸ ਤਰ੍ਹਾਂ ਖਾਲਸਾ ਜੀ ਮੈਂ ਰੂਟੀਨ ਦੇ ਨਾਲ ਅਰਦਾਸ ਬੇਨਤੀ ਕਰਦੀ ਰਹੀ।
ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤਾਂ ਹੁੰਦੀ ਸੀ ਖਾਲਸਾ ਜੀ, ਪਰ ਪੈਸਾ ਘਰ ਦੇ ਵਿੱਚ ਨਹੀਂ ਸੀ ਖੜਦਾ। ਪੈਸਾ ਖੜਦਾ ਨਹੀਂ ਸੀ ਤੇ ਕਰਜ਼ਾ ਕਿੱਥੋਂ ਲਹਿਣਾ ਸੀ? ਜੇ ਘਰ ਦੇ ਵਿੱਚ ਬਰਕਤ ਪਵੇ ਖਾਲਸਾ ਜੀ, ਘਰ ਦੇ ਵਿੱਚ ਪੈਸਾ ਰੁਕੇ, ਫਿਰ ਹੀ ਆਪਣੇ ਘਰ ਦੇ ਵਿੱਚ ਥੋੜ੍ਹੀ ਬਹੁਤ ਕੋਈ ਸੇਵਿੰਗ ਹੁੰਦੀ ਹੈ, ਜਿਸ ਦੇ ਨਾਲ ਆਪਾਂ ਲੋਕਾਂ ਦੇ ਜੋ ਫੜੇ ਹੋਏ ਪੈਸੇ ਨੇ ਉਹਨਾਂ ਨੂੰ ਉਤਾਰ ਸਕਦੇ ਹਾਂ। ਇਸ ਤਰ੍ਹਾਂ ਖਾਲਸਾ ਜੀ ਗੁਰਬਾਣੀ ਦੇ ਜਾਪ ਦੇ ਨਾਲ ਨਾਲ ਇੱਕ ਤੁਹਾਡੇ ਨਾਲ ਦੋ ਸ਼ਬਦਾਂ ਦੀ ਅੱਜ ਮੈਂ ਸਾਂਝ ਪਾਵਾਂਗੀ। ਜਦੋਂ ਖਾਲਸਾ ਜੀ ਉਹ ਦੋ ਸ਼ਬਦ ਮੈਂ ਜਾਪ ਕਰਨੇ ਸ਼ੁਰੂ ਕੀਤੇ ਤਾਂ ਖਾਲਸਾ ਜੀ ਸਾਲ ਡੇਢ ਸਾਲ ਦੇ ਵਿੱਚ ਸਾਡਾ ਜੋ ਵੀ ਸਾਰਾ ਕਰਜ਼ਾ ਸੀ ਉਹ ਉਤਰ ਗਿਆ ਸੀ। ਜੇ ਹੁਣ ਖਾਲਸਾ ਜੀ ਮੈਂ ਤੁਹਾਡੇ ਨਾਲ ਇਹ ਵਿਚਾਰ ਸਾਂਝੇ ਕਰਾਂ ਕਿ ਇੱਕ ਹਫ਼ਤੇ ਦੇ ਵਿੱਚ ਕਰਜ਼ਾ ਉਤਰ ਗਿਆ ਸੀ, ਤਾਂ ਇਹ ਇੰਪੋਸੀਬਲ ਹੈ, ਪੋਸੀਬਲ ਨਹੀਂ ਹੈਗਾ ਜੀ, ਕਿਉਂਕਿ ਜੋ ਸੱਚਾਈ ਹੈ, ਜੋ ਐਕਸਪੀਰੀਅੰਸ ਹੈ, ਜੋ ਪਰਮਾਤਮਾ ਦੀ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ ਏ, ਉਸੇ ਤਰ੍ਹਾਂ ਤੁਹਾਡੇ ਨਾਲ ਇਹ ਵਾਰਤਾ ਅੱਜ ਸਾਂਝੀ ਕਰਨ ਲੱਗੇ। ਖਾਲਸਾ ਜੀ ਤੁਸੀਂ ਇਹ ਨਹੀਂ ਸੋਚਣਾ ਕਿ ਜੇਕਰ ਤੁਸੀਂ ਗੁਰਬਾਣੀ ਦੇ ਜਾਪ ਨਹੀਂ ਕਰੋਗੇ ਜਾਂ ਫਿਰ ਨਹੀਂ ਕਰਦੇ, ਤੁਸੀਂ ਇਹਨਾਂ ਸ਼ਬਦਾਂ ਦਾ ਜਾਪ ਹੀ ਕਰੋਗੇ ਤੇ ਤੁਹਾਡੇ ਸਿਰ 'ਤੇ ਵੀ ਜੇ ਕਰਜ਼ਾ ਹੈ ਤਾਂ ਉਤਰ ਜਾਵੇਗਾ, ਕਿਉਂਕਿ ਖਾਲਸਾ ਜੀ ਵੱਧ ਤੋਂ ਵੱਧ ਗੁਰਬਾਣੀ ਦੇ ਜਾਪ ਆਪਾਂ ਨੂੰ ਜ਼ਰੂਰੀ ਨੇ ਆਪਣੇ ਘਰ ਪਰਿਵਾਰ ਦੀ ਸੁੱਖ ਸ਼ਾਂਤੀ ਦੇ ਲਈ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਲਈ। ਜੇਕਰ ਤੁਸੀਂ ਗੁਰਬਾਣੀ ਦੇ ਜਾਪ ਕਰਦੇ ਹੋ, ਨਿਤਨੇਮ ਦੇ ਤੁਸੀਂ ਆਦੀ ਹੋ, ਤਾਂ ਬਹੁਤ ਚੰਗੀ ਗੱਲ ਏ। ਅਗਰ ਤੁਸੀਂ ਨਹੀਂ ਕਰਦੇ ਤਾਂ ਇਸ ਸ਼ਬਦ ਦੇ ਨਾਲ ਨਾਲ ਤੁਸੀਂ ਗੁਰਬਾਣੀ ਦੇ ਜਾਪ ਵੀ ਕਰਨੇ ਨੇ, ਫਿਰ ਹੀ ਖਾਲਸਾ ਜੀ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਤੁਹਾਡੇ 'ਤੇ ਕਿਰਪਾ ਹੋਵੇਗੀ। ਕਿਉਂਕਿ ਖਾਲਸਾ ਜੀ ਇੱਕ ਸ਼ਬਦ ਦੇ ਨਾਲ ਆਪਾਂ ਇਹ ਨਹੀਂ ਕਹਿੰਦੇ ਕਿ ਇੱਕ ਸ਼ਬਦ ਦਾ ਤੁਸੀਂ ਜਾਪ ਕਰੋ ਤੇ ਬਾਕੀ ਗੁਰਬਾਣੀ ਦਾ ਜਾਪ ਨਾ ਕਰੋ, ਕਿਉਂਕਿ ਖਾਲਸਾ ਜੀ ਇਹ ਸ਼ਬਦ ਵੀ ਗੁਰਬਾਣੀ ਦੇ ਵਿੱਚੋਂ ਹੀ ਲਿਆ ਗਿਆ ਹੈ। ਇਸ ਸ਼ਬਦ ਨੂੰ ਖਾਲਸਾ ਜੀ ਤੁਸੀਂ 40 ਦਿਨ ਲਗਾਤਾਰ ਪੂਰੀ ਸ਼ਰਧਾ ਭਾਵਨਾ ਵਿਸ਼ਵਾਸ ਰੱਖ ਕੇ ਹਰ ਰੋਜ਼ 101 ਵਾਰ ਕਰਨਾ ਏ ਤੇ ਤੁਸੀਂ ਆਪਣਾ ਬੈੱਡ 'ਤੇ, ਸੋਫੇ 'ਤੇ ਜਾਂ ਕੁਰਸੀ 'ਤੇ ਜਾਂ ਮੰਜੇ ਕਿਸੇ ਵੀ ਜਗ੍ਹਾ ਉੱਚੀ 'ਤੇ ਬੈਠ ਕੇ ਨਹੀਂ ਕਰਨਾ। ਚੜ੍ਹਦੇ ਵੱਲ ਮੂੰਹ ਕਰਕੇ ਨੀਚੇ ਵਿਛਾਈ ਕਰਕੇ ਤੁਸੀਂ ਇਸ ਸ਼ਬਦ ਦਾ ਜਾਪ ਕਰਨਾ ਹੈ। ਤੇ ਜਦੋਂ ਖਾਲਸਾ ਜੀ ਤੁਸੀਂ ਇਸ ਸ਼ਬਦ ਦਾ ਜਾਪ ਕਰੋਗੇ ਤਾਂ ਤੁਸੀਂ ਆਪਣੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਬੇਨਤੀ ਕਰਕੇ ਸ਼ੁਰੂ ਕਰਨਾ ਹੈ ਤੇ ਹਰ ਰੋਜ਼ ਅਰਦਾਸ ਬੇਨਤੀ ਕਰਦੇ ਰਹਿਣਾ ਹੈ। ਤੇ ਮਨ ਦੇ ਵਿੱਚ ਇਹ ਖਿਆਲ ਨਹੀਂ ਲੈ ਕੇ ਆਉਣਾ ਕਿ ਪਤਾ ਨਹੀਂ ਇਹ ਕਰਜ਼ਾ ਸਾਡਾ ਦੂਰ ਹੋਏਗਾ ਕਿ ਨਾ। ਤੁਸੀਂ ਇਹ ਚੀਜ਼ ਨਹੀਂ ਲੈ ਕੇ ਆਉਣੀ ਕਿ ਮੈਨੂੰ ਪਤਾ ਨਹੀਂ ਫਲ ਮਿਲੇਗਾ ਕਿ ਨਾ।
ਮੇਰਾ ਕੀਤਾ ਹੋਇਆ ਇਸ ਸ਼ਬਦ ਦਾ ਜਾਪ ਪਤਾ ਨਹੀਂ ਸਫਲ ਹੋਵੇਗਾ ਕਿ ਨਾ। ਕਿਉਂਕਿ ਖਾਲਸਾ ਜੀ ਜਦੋਂ ਗੱਲ ਜੇ ਤੇ ਤੇ ਆ ਜਾਵੇ, ਉਦੋਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਭ ਜਾਣੀ ਜਾਣ ਨੇ, ਉਹ ਸਮਝ ਜਾਂਦੇ ਨੇ ਕਿ ਆਪਣਾ ਜਿਹੜਾ ਮਨ ਹੈ ਉਹ ਟਿਕਦਾ ਨਹੀਂ, ਆਪਣਾ ਮਨ ਇੱਕ ਜਗ੍ਹਾ ਤੇ ਨਹੀਂ ਟਿਕ ਸਕਦਾ, ਜਿਸ ਕਰਕੇ ਕਈ ਵਾਰ ਆਪਾਂ ਨੂੰ ਕੀਤੇ ਗਏ ਸਿਮਰਨ ਤੇ ਭਗਤੀ ਦਾ ਫਲ ਖਾਲਸਾ ਜੀ ਨਹੀਂ ਮਿਲਦਾ। ਆਓ ਖਾਲਸਾ ਜੀ, ਇਸ ਸ਼ਬਦ ਦੀ ਤੁਹਾਡੇ ਨਾਲ ਸਾਂਝ ਪਾਉਣੇ ਆ। ਤੇ ਸ਼ਬਦ ਦਾ ਤੁਸੀਂ ਜਦੋਂ ਜਾਪ ਕਰਨਾ ਹੈ ਨਾ, ਕੋਲ ਤੁਸੀਂ ਜਲ ਵੀ ਰੱਖਣਾ ਹੈ। ਉਹ ਜਲ ਤੁਸੀਂ ਇਸ ਸ਼ਬਦ ਦਾ ਜਾਪ ਕਰਨ ਤੋਂ ਬਾਅਦ ਦੇ ਵਿੱਚ ਆਪ ਵੀ ਛਕਣਾ ਹੈ, ਆਪਣੀ ਫੈਮਿਲੀ ਨੂੰ ਵੀ ਛਕਾਉਣਾ ਹੈ ਤੇ ਘਰ ਦੇ ਵਿੱਚ ਛੱਟਾ ਵੀ ਜ਼ਰੂਰ ਦਿਆ ਕਰੋ। ਇਸ ਸ਼ਬਦ ਨੂੰ ਖਾਲਸਾ ਜੀ ਧਿਆਨ ਦੇ ਨਾਲ ਸੁਣਿਓ। ਜੀ ਜੰਤਰ ਸੋ ਪ੍ਰਸੰਨ ਭਏ ਦੇਖ ਪ੍ਰਭ ਪ੍ਰਤਾਪ, ਕਰਜ਼ ਉਤਾਰਿਆ ਸਤਿਗੁਰ ਕਰ ਆਹੁਰ ਆਪ। ਖਾਤ ਖਰਚਤ ਨਿਬਹਤ ਰਹੇ ਗੁਰ ਸ਼ਬਦ ਅਖੁੱਟ, ਪੂਰਨ ਭਈ ਸਮਗਰੀ ਕਬੂ ਨਹੀਂ ਟੂਟ। ਰਹਾਉ। ਸਾਧ ਸੰਗ ਅਰਾਧਨਾ ਹਰ ਨਿਧੀ ਅਪਾਰ, ਧਰਮ ਅਰਥ ਅਰੁ ਕਾਮ ਮੋਖ ਦੇਤੇ ਨਹੀਂ ਬਾਰ। ਭਗਤ ਅਰਾਧੇ ਏਕ ਰੰਗ ਗੋਬਿੰਦ ਗੋਪਾਲ, RAM ਨਾਮ ਧਨ ਸੰਚਿਆ ਜਾ ਕਾ ਨਹੀਂ ਸੁਮਾਰ। ਸਰਨ ਪਰੇ ਪ੍ਰਭ ਤੇਰੀਆਂ ਪ੍ਰਭ ਕੀ ਵਡਿਆਈ, ਨਾਨਕ ਅੰਤ ਨ ਪਾਈਐ ਬੇਅੰਤ ਗੁਸਾਈ। ਖਾਲਸਾ ਜੀ, ਇਸ ਸ਼ਬਦ ਦਾ ਜਾਪ 40 ਦਿਨ ਲਗਾਤਾਰ 101 ਵਾਰੀ ਹਰ ਰੋਜ਼ ਕਰਨਾ ਹੈ। ਇਸ ਸ਼ਬਦ ਦਾ ਜਾਪ ਕਰਨ ਦੇ ਨਾਲ ਚੜ੍ਹਿਆ ਹੋਇਆ ਕਰਜ਼ਾ ਉਤਰ ਜਾਵੇਗਾ। ਧਰਮ, ਅਰਥ, ਕਾਮ ਅਤੇ ਮੋਖ ਚੌਂ ਪਦਾਰਥਾਂ ਦੀ ਖਾਲਸਾ ਜੀ ਪ੍ਰਾਪਤੀ ਹੋਵੇਗੀ ਇਸ ਸ਼ਬਦ ਦਾ ਜਾਪ ਕਰਨ ਦੇ ਨਾਲ। ਇਸੇ ਤਰ੍ਹਾਂ ਖਾਲਸਾ ਜੀ, ਜਦੋਂ ਵੀ ਤੁਸੀਂ ਇਸ ਸ਼ਬਦ ਦਾ ਜਾਪ ਕਰੋਗੇ ਤਾਂ ਜਾਪ ਕਰਦੇ ਸਮੇਂ ਤੁਸੀਂ ਵਿੱਚ ਦੀ ਕਿਸੇ ਦੇ ਨਾਲ ਵੀ ਕੋਈ ਗੱਲਬਾਤ ਨਹੀਂ ਕਰਨੀ, ਕਿਉਂਕਿ ਖਾਲਸਾ ਜੀ ਸਿਰਫ ਜਾਪ ਕਰਦੇ ਸਮੇਂ ਹੀ ਨਹੀਂ, ਜਦੋਂ ਵੀ ਤੁਸੀਂ ਪਾਠ ਕਰਨ ਬੈਠਦੇ ਹੋ, ਸਿਮਰਨ ਕਰਨ ਬੈਠਦੇ ਹੋ, ਤਾਂ ਤੁਸੀਂ ਵਿੱਚ ਆਪਣੀਆਂ ਗੱਲਾਂ ਬਾਤਾਂ ਕਿਸੇ ਦੇ ਨਾਲ ਵੀ ਨਹੀਂ ਕਰਨੀਆਂ। ਤੁਸੀਂ ਉਸ ਸਮੇਂ ਹੀ ਪਾਠ ਕਰਨ ਬੈਠਿਆ ਕਰੋ ਜਦੋਂ ਅਕਸਰ ਹੀ ਸਾਰੀ ਫੈਮਿਲੀ ਕੰਮਾਂ ਕਾਰਾਂ ਤੋਂ ਵਿਹਲੀ ਹੁੰਦੀ ਹੈ, ਤਾਂ ਜੋ ਕਿ ਤੁਹਾਨੂੰ ਵਿੱਚ ਦੀ ਨਾ ਹੀ ਉੱਠਣਾ ਪਵੇ ਕਿਸੇ ਕੰਮਕਾਰ ਦੇ ਲਈ ਤੇ ਨਾ ਹੀ ਤੁਹਾਨੂੰ ਕੋਈ ਰੌਲਾ ਰੱਪਾ ਸੁਣੇ। ਜਦੋਂ ਸ਼ਾਂਤੀ ਹੁੰਦੀ ਏ, ਵੈਸੇ ਤਾਂ ਖਾਲਸਾ ਜੀ ਸਵੇਰੇ ਅੰਮ੍ਰਿਤ ਵੇਲੇ ਬਹੁਤ ਜ਼ਿਆਦਾ ਸ਼ਾਂਤੀ ਹੁੰਦੀ ਏ, ਕਿਸੇ ਪਾਸਿਓਂ ਕੋਈ ਆਵਾਜ਼ ਨਹੀਂ ਆਉਂਦੀ। ਉਸ ਸਮੇਂ ਗੁਰਬਾਣੀ ਦਾ ਜਾਪ ਕਰਨ ਦੇ ਦੇ ਸਮੇਂ ਮਨ ਨੂੰ ਬਹੁਤ ਜ਼ਿਆਦਾ ਸਕੂਨ ਮਿਲਦਾ ਹੈ। ਤੁਸੀਂ ਇੱਕ ਵਾਰ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਕੇ ਦੇਖਿਓ ਖਾਲਸਾ ਜੀ, ਤੇ ਇੱਕ ਵਾਰ ਤੁਸੀਂ ਦਿਨ ਦੇ ਸਮੇਂ ਕਰਕੇ ਦੇਖਿਓ, ਤੁਹਾਨੂੰ ਆਪਣੇ ਆਪ ਹੀ ਫਰਕ ਪਤਾ ਲੱਗ ਜਾਵੇਗਾ ਕਿ ਸਵੇਰੇ ਅੰਮ੍ਰਿਤ ਵੇਲੇ ਗੁਰਬਾਣੀ ਦਾ ਜਾਪ ਕਿੰਨੀ ਸ਼ਾਂਤਮਈ ਢੰਗ ਨਾਲ ਆਪਾਂ ਕਰਦੇ ਹਾਂ ਤੇ ਕਿੰਨਾ ਮਨ ਨੂੰ ਸਕੂਨ ਮਿਲਦਾ ਹੈ, ਤੇ ਜਦੋਂ ਦਿਨ ਦੇ ਸਮੇਂ ਆਪਾਂ ਕਰਦੇ ਹਾਂ ਤੇ ਆਪਣੇ ਕੰਨਾਂ ਦੇ ਵਿੱਚ ਕਿੰਨਾ ਰੌਲਾ ਰੱਪਾ ਸੁਣਦਾ ਹੈ ਤੇ ਕਿੰਨੀ ਡਿਸਟਰਬਿੰਗ ਹੁੰਦੀ ਹੈ। ਇਸ ਚੀਜ਼ ਨੂੰ ਤੁਸੀਂ ਜ਼ਰੂਰ ਇੱਕ ਵਾਰ ਨੋਟ ਕਰਿਓ। ਸੋ ਖਾਲਸਾ ਜੀ, ਇਹ ਸੀ ਉਸ ਸ਼ਬਦ ਦਾ ਜਾਪ ਜਿਸ ਨੂੰ ਕਰਨ ਦੇ ਨਾਲ ਆਪਣੇ ਸਿਰ ਤੇ ਚੜ੍ਹਿਆ ਹੋਇਆ ਕਰਜ਼ਾ ਦੂਰ ਹੁੰਦਾ ਏ। ਜੇਕਰ ਤੁਸੀਂ ਆਪਣੇ ਗੁਰੂ ਤੇ ਭਰੋਸਾ ਰੱਖ ਕੇ ਇਸ ਸ਼ਬਦ ਦਾ ਜਾਪ ਕਰੋਗੇ ਖਾਲਸਾ ਜੀ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੇ ਤੇ ਜ਼ਰੂਰ ਕਿਰਪਾ ਕਰਨਗੇ। ਆਪਣੇ ਮਨ ਦੇ ਵਿੱਚ ਇਸ ਤਰ੍ਹਾਂ ਦਾ ਵਿਚਾਰ ਨਹੀਂ ਲੈ ਕੇ ਆਉਣਾ ਕਿ ਪਤਾ ਨਹੀਂ ਸਾਡੀ ਅਰਦਾਸ ਬੇਨਤੀ ਪੂਰੀ ਹੋਵੇਗੀ ਕਿ ਨਾ, ਪਤਾ ਨਹੀਂ ਇਹ ਸਾਡਾ ਜੋ ਸਾਡੇ ਤੇ ਪ੍ਰੋਬਲਮ ਹੈ ਜਾਂ ਜੋ ਸਾਡਾ ਕਰਜ਼ਾ ਹੈ ਇਹ ਉਤਰੇਗਾ ਕਿ ਨਾ। ਜਦੋਂ ਇਸ ਤਰ੍ਹਾਂ ਦੀ ਭਾਵਨਾ ਆਪਣੇ ਮਨ ਦੇ ਵਿੱਚ ਪੈਦਾ ਹੋ ਜਾਂਦੀ ਹੈ, ਉਸ ਸਮੇਂ ਖਾਲਸਾ ਜੀ ਫਿਰ ਆਪਣੀ ਕੀਤੀ ਗਈ ਅਰਦਾਸ ਦੇ ਵਿੱਚ ਹੀ ਕਮੀ ਰਹਿ ਜਾਂਦੀ ਹੈ, ਜਿਸ ਕਰਕੇ ਆਪਣੀ ਅਰਦਾਸ ਬੇਨਤੀ ਪੂਰੀ ਨਹੀਂ ਹੁੰਦੀ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ, ਤਾਂ ਜੋ ਕਿ ਅੱਗੇ ਆਉਣ ਵਾਲੇ ਗਲਤ ਸਮੇਂ ਤੋਂ ਤੁਹਾਡੇ ਬੱਚੇ ਦੂਰ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਉਹਨਾਂ ਤੇ ਕਿਰਪਾ ਬਣੀ ਰਹੇ, ਉਹ ਗੁਰਬਾਣੀ ਦੇ ਨਾਲ ਜੁੜਨ ਤੇ ਗੁਰੂ ਵਾਲੇ ਬਣਨ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਬਖਸ਼ਣੀ, ਸਾਰੀਆਂ ਸੰਗਤਾਂ ਨੂੰ ਸਰਬੱਤ ਦਾ ਭਲਾ ਕਰਨਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ।
ਸਭਨਾਂ ਭੈਣ ਭਰਾਵਾਂ ਤੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਭਨਾਂ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਤੇ ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।